ਕਰੋ ਦਰਸ਼ਨ Baba Naugjaa ji ਧਨੌਲਾ ਖੁਰਦ ਦੇ, ਬਾਬਾ ਬੂਟੇ ਸ਼ਾਹ ਜੀ, ਬਾਬਾ ਲੀਕਲ ਸ਼ਾਹ ਜੀ, ਬਾਬਾ ਕੈਮੀ ਸ਼ਾਹ ਜੀ। ਮੈਂ ਕਿਹਾ ਵੀਰਵਾਰ ਸੀ ਅੱਜ, ਤੁਹਾਨੂੰ ਕਰਾ ਦਈਏ ਦਰਸ਼ਨ ਬਾਬਾ ਜੀ ਦੇ। ਆਜ਼ਾਦੀ ਤੋਂ ਪਹਿਲਾਂ ਦੀ ਦਰਗਾਹ ਕੀ ਤੁਸੀਂ ਐ ਮੰਨੋ, ਪਹਿਲਾਂ ਉਦੋਂ ਦੇ ਸੇਮ ਉਹੀ ਚੀਜ਼ਾਂ ਉਵੇਂ ਹੀ ਸਾਂਭ ਕੇ ਰੱਖੀਆਂ ਹੋਈਆਂ ਨੇ। ਦੇਖੋ ਤੁਸੀਂ, ਕੋਈ ਜਾਤ ਪਾਤ ਦਾ ਫਰਕ ਨਹੀਂ ਗਾ, ਸਾਰੇ ਆਉਂਦੇ ਨੇਗੇ, ਸਭ ਆਉਂਦੇ ਨੇ ਇੱਥੇ ਬਾਬਾ ਜੀ ਦੇ। ਜਿਵੇਂ ਬਾਹਰ ਕਈ ਵਾਰ ਦੇਖਿਆ ਗਾ ਨਰਾਦਰ ਕਰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਕਰਨ ਦਿੰਦੇ ਇੱਥੇ। ਇੱਥੇ ਤਾਂ ਲੋਕ ਪੂਰੀ ਮੰਨ ਕੇ ਚੱਲੋ ਇੱਜ਼ਤ ਕਰਦੇ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ।
ਇੱਕ ਮਹੀਨਾ ਕੋਈ ਇੱਕ ਹਫ਼ਤਾ ਨਹੀਂ ਬਾਬੇ ਆਤਮ ਸਿੰਘ ਨੇ ਪੈਣ ਦਿੱਤਾ।